ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਦਾ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਕੱਲ ਆਪਾਂ ਵੀਡੀਓ ਪਾਈ ਸੀ, ਪਸ਼ੂ ਵੇਚ ਗਏ ਸੀ ਵਧੀਆ?
ਹਾਂ, ਉਹਦੀ ਪੇਕੇ ਜੀ।
ਠੀਕ ਹੈ ਜੀ। ਪਹਿਲੇ ਨੰਬਰ ਤੇ ਵੱਡੀ ਵੈੜ ਐਚ ਐਫ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ, ਜੇਰ ਇਹਦੀ ਆ ਪਈ ਆ ਹਨਾ?
ਹਾਂਜੀ, ਦੋਨਾਂ ਦੀ ਤਾਜ਼ੀਆਂ।
ਦੋਨਾਂ ਦਾ ਜੇਰਾ ਉਹ ਪਈਆਂ, ਪਹਿਲੀ ਦੀ ਉਹ ਪਈ ਆ। ਬੱਚਾ ਇਹਨੇ ਕੀ ਦਿੱਤਾ?
ਬੱਸਾ ਜੀ।
ਪਿੱਛੇ ਇਹਦੇ ਬੱਚਾ ਹਨਾ?
ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਰਿਕਾਰਡ ਦੱਸਿਆ ਮਾਲਕਾਂ ਨੇ ਕਿੰਨਾ ਹੈਗਾ ਇਹਦਾ?
ਇਹਦਾ ਪੰਜਾਹ ਬਵੰਜਾ ਕਿਲੋ ਦਾ ਦੁੱਧ ਦਿੱਤਾ ਹੋਇਆ ਜੀ।
ਪਹਿਲੇ ਸੂਏ ਪੰਜਾਹ ਕਿਲੋ ਦੁੱਧ ਦਿੱਤਾ ਵਾ ਇਹਦਾ।
ਹਾਂਜੀ।
ਠੀਕ ਹੈ। ਦੂਜਾ ਸੂਏ ਇਸ ਵਾਰ ਸੂਈ ਆ, ਇਸ ਵਾਰ ਕੀ ਅੰਦਾਜ਼ਾ ਆਪਣਾ, ਕਿੰਨਾ ਦੁੱਧ ਪਾ ਦੂ ਇਹ?
ਪੰਜਾਹ ਤੋਂ ਪਚਵੰਜਾ ਕਿਲੋ ਦੁੱਧ ਦਊ ਜੀ।
ਠੀਕ ਹੈ, ਪਚਵੰਜਾ ਚੁਰੰਜਾ, ਮਤਲਬ ਕਿ ਗਰਮੀ ਦੇ ਹਿਸਾਬ ਨਾਲ ਪੰਜਾਹ ਤੋਂ ਪਾਰ ਚੱਲਣ ਵਾਲੀ ਹੈਗੀ ਆ। ਤੇ ਚੋਣ ਚਵਾ ਓਕੇ ਆ ਜਾਵਾਂ?
ਹਾਂਜੀ ਹਾਂਜੀ। ਜਮਾ ਇੱਕ ਨੰਬਰ ਜੀ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਕਰਾਂਗੇ।
ਠੀਕ ਹੈ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਜਮਾ ਕਿਆ ਬਾਤ ਆ, ਲਾਠੀ ਚਾਰਜ ਵਰਗੀਆਂ ਧਾਰਾਂ ਪੈਂਦੀਆਂ, ਮੋਟਾ ਮੋਟਾ ਚੋਣ। ਸੋ ਦੇਖ ਸਕਦੇ ਹੋ, ਚੋਣ ਚਵਾ ਦੀ ਬਿਲਕੁਲ ਓਕੇ, ਦੋ ਜਣੇ ਬਹਿ ਕੇ ਚੋਂਦੇ ਆ, ਪੂਰਾ ਮੱਸੀ ਮੋਟਰ ਹੀ ਆ ਜਮਾ, ਕਿਆ ਬਾਤ ਆ। ਬਸ ਠੀਕ ਆ ਵੀਰੇ, ਓਕੇ ਓਕੇ ਆ ਜਮਾ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ, ਬਰੀਡ ਵਗੈਰਾ ਦੇਖ ਸਕਦੇ ਹੋ। ਦੂਜਾ ਸੂਆ ਜੈਨੂਅਨ ਸੂਈ ਆ ਤੇ ਫੁੱਲ ਵੱਡੇ ਬਾਡੀ ਬਣਤਰ ਦੇ ਵਿੱਚ ਆ ਗਈ, ਜਮਾ ਧੱਕਾ ਕਰਦੀ ਆ ਤੇ ਖੁੱਲੀ ਫਿਰਦੀ ਆ ਹੀ ਲੱਗਦੀ ਆ ਕਿਸੇ ਪਾਸੋਂ। ਸੋ ਦੇਖੋ ਲੇਵਾ ਲੂਵਾ ਇਹਦਾ, ਕਿਆ ਬਾਤ ਆ, ਬਹੁਤ ਸੋਹਣਾ ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਰਾਜੀ ਤੇ ਥਣ ਥੁਣ ਦੇਖੋ, ਕਿਆ ਬਾਤ ਆ, ਮੋਟਾ ਸੋਹਣਾ ਥਣ ਆ, ਚਾਹੇ ਮਸ਼ੀਨੀ ਚਵਾਈ ਕਰ ਲਈਏ, ਚਾਹੇ ਕਰ ਲਈਏ ਹੱਥੀ। ਤੇ ਪੰਜਾਹ ਕਿਲੋ ਤੋਂ ਪਾਰ ਵੀਰ ਕਹਿੰਦਾ ਦੁੱਧ ਪਾ ਦੋ, ਪੰਜਾਹ ਕਿਲੋ ਇਹਦਾ ਪਹਿਲੇ ਸੂਏ ਦਿੱਤਾ ਹੋਇਆ ਹੈਗਾ।
ਬਾਨੂ ਐਸੀ ਨਹੀਂ ਛੱਡੀ ਹੈਗੀ ਢਿੱਲੋਂ।
ਤੇ ਵੀਰੇ ਕੱਦ ਕੁੱਦ ਦਾ ਖੈਰ ਬਹੁਤ ਆ ਹਨਾ?
ਕੱਦ ਛੇ ਫੁੱਟ ਹੋਊ ਇਹਦਾ।
ਠੀਕ ਆ, ਫੁੱਲ ਸਾਈਜ਼ ਦੇ ਵਿੱਚ ਆ।
ਫੁੱਲ ਸਾਈਜ਼ ਆ, ਫੁੱਲ ਵੱਡੀ ਆ, ਫੁੱਲ ਵਜਨ ਆ, ਬੋਡੀ ਵੇਟ ਆ।
ਠੀਕ ਆ, ਰੇਟ ਹੋ ਗਿਆ ਇਹਦਾ ਫੋਨ ਤੇ ਤੇ ਪੰਜਾਹ ਮੰਨ ਕੇ ਲੈ ਲੇ ਬੰਦਾ।
ਫੋਨ ਤੇ ਕਰਾਂਗੇ। ਹਾਂਜੀ ਹਾਂਜੀ, ਜਮਾ ਡਲੇ ਵਰਗਾ ਦੂ, ਪੰਜਾਹ ਦਾ ਇੱਟ ਵਰਗਾ।
ਠੀਕ ਆ। ਬਾਕੀ ਨਾੜਾ ਨੂੜਾ ਦੇਖੋ, ਕਿਆ ਬਾਤ ਆ, ਮੋਟਾ ਪੂਰਾ ਸਾਫ ਸੁਥਰਾ ਚੋਣ ਸੀ ਇਹਦੇ ਤੇ ਮਿਲਕ ਵੇਨ ਵਗੈਰਾ ਚੰਗੀ ਆ। ਤੇ ਅੱਗੇ ਦੂਜੇ ਨੰਬਰ ਜਿਹੜੀ ਬੱਚੀ ਦੇਖੀ ਨੇ ਸੂਈ ਆ, ਪਤਾ ਜੀ ਇਹ ਇਹ ਕਿਹ ਵਜੇ ਸੂਈ ਆ?
ਹਾਂਜੀ। ਇਹ ਵੀ ਸੂਆ ਹੀ ਸੂਈ ਆ ਜੀ।
ਇਹਦੇ ਮਗਰ ਬੱਚਾ ਕੀ ਆ?
ਬੱਸੀ ਆ ਇਹਦੇ ਮਗਰ।
ਇਹਦੇ ਮਗਰ ਆ ਗਈ ਬੱਚੀ, ਜੇਰ ਇਹਦੀ ਆ ਪਈ ਆ ਹਨਾ?
ਬੱਸੀ ਬਹੁਤ ਚੰਗੀ ਆ।
ਠੀਕ ਹੈ। ਸੋ ਬੱਚੀ ਦੇਖੋ, ਕਿਆ ਬਾਤ ਆ, ਪੂਰੀ ਚੰਗੀ ਜਿੰਦ ਜਾਨ ਬਰੀਡ ਵਾਲੀ ਆ। ਇਹਦਾ ਪਿਛਲੀ ਵਾਰ ਦੁੱਧ ਕਿੰਨਾ ਦੱਸਿਆ ਆਪਾਂ ਨੂੰ?
ਇਹਦਾ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਜੀ ਪਿਛਲੀ ਵਾਰ।
ਇਸ ਵਾਰ ਕਿੰਨਾ ਦੁੱਧ ਪਾ ਦੂ ਅੰਦਾਜ਼ਾ ਹੈ?
ਇਸ ਵਾਰ ਇੰਨੇ ਹੀ ਮੰਨ ਕੇ ਲੈ ਜਾਓ ਪੱਚੀ ਕਿਲੋ ਜੀ।
ਪੱਚੀ ਤੋਂ ਪਾਰ ਮੰਨ ਕੇ ਚੱਲੋ ਵੀ ਪਾ ਦੂ ਹਨਾ?
ਹਾਂਜੀ ਹਾਂਜੀ।
ਤੇ ਚੋਣ ਚਵਾ ਓਕੇ ਜਮਾ ਇਹਦਾ?
ਜਮਾ ਇੱਕ ਨੰਬਰ ਆ ਜੀ।
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ, ਦੂਜਾ ਸੂਆ ਜੈਨੂਅਨ ਸੂਈ ਆ।
ਫੈਟ ਵਾਲਾ ਦੁੱਧ ਦੂ, ਨਾਲੇ ਚ ਕ੍ਰਾਸ ਆ ਥੋੜੀ ਜਿਹੀ।
ਠੀਕ ਆ, ਹਲਕਾ ਜਿਹਾ ਕ੍ਰੋਸ ਪੈਂਦਾ ਹਨਾ?
ਹਾਂਜੀ।
ਸੋ ਹਲਕਾ ਜਿਹਾ ਕ੍ਰੋਸ ਪੈਂਦਾ, ਚੌਵੀ ਪੱਚੀ ਕਿਲੋ ਦੁੱਧ ਪਾ ਦੇਣਾ ਤੇ ਪਲੱਸ ਪਾਉਣਾ ਵੀ ਇਹਨੇ ਫੈਟ ਵਾਲਾ। ਸੋ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਝੂਮ ਝੂਮ ਤੁਰਦੀ ਆ, ਲੱਤ ਘੁਮਾ ਘੁਮਾ ਕੇ ਧਰਦੀ ਆ ਜਮਾ, ਤੇ ਬਣੀ ਬੁਣੀ ਵੀ ਬਹੁਤ ਜ਼ਿਆਦੇ ਆ। ਸੋ ਦੇਖੋ ਜਮਾ ਤੋਰਾ ਵਗੈਰਾ ਓਕੇ। ਬਾਕੀ ਮੇਨ ਗੱਲ ਪਿੱਛੇ ਬੱਚੀ ਆ, ਧਾਰਾਂ ਪੈਂਦੇ ਮਾਰ ਕੇ ਦਿਖਾ ਦਿੰਦੇ ਆ, ਮੋਟਾ ਮੋਟਾ ਥਣ ਆ, ਕਿਆ ਬਾਤ ਆ, ਸਾਫ ਸੁਥਰਾ। ਸੋ ਵੀਰੇ ਚੋਣ ਦੇਖੋ ਜਮਾ, ਬਿਨਾਂ ਨਿਆਣਾ ਪਾ ਕੇ ਬਹਿ ਜਾਓ, ਮੋਟਾ ਮੋਟਾ ਚੋਣਾ ਜਮਾ, ਜਮਾ ਬਰਫੀ ਆ ਹਨਾ।
ਠੰਡੀ ਬਾਹਲੀ ਅੜੇ ਲੋ। ਹਾਂ।
ਸੋ ਇਹ ਆ ਜਮਾ ਮੰਨ ਕੇ ਚੱਲ ਜੇਠ ਦੇ ਮਹੀਨੇ ਹਲਾਂ ਨਾਲ ਬੰਨ੍ਹਦੇ ਬਾਹਰ ਭਾਵੇਂ, ਉੱਥੇ ਬੈਠੀ ਨੇ ਦੁੱਧ ਦੇਣਾ ਇਹਨੇ। ਮੋਟਾ ਮੋਟਾ ਚੋਣਾ, ਬੱਚਾ ਪਿੱਛੇ ਫੀਮੇਲ ਕਾਫ ਬੱਚੀ ਆ, ਜੇਰ ਜੂ ਰੁੱਕ ਕੇ ਆ। ਤੇ ਇਹਦਾ ਭਾਅ ਕੀ ਹੋਊਗਾ ਬਾਈ ਜੀ?
ਇਹਦਾ ਭਾਜੀ ਬਿਆਸੀ ਹਜ਼ਾਰ ਰੁਪਇਆ ਮੰਗਦੇ ਆ।
ਗੁੰਜਾਇਸ਼ ਹੋ ਜੂਗੀ?
ਕਰ ਦਿਆਂਗੇ ਕੋਈ ਗੱਲ।
ਸੋ ਬਿਆਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਜੇਰ ਓਕੇ ਆ, ਧਾਰਾ ਓਕੇ ਆ, ਪਿੱਛੇ ਬੱਚੇ ਆ, ਸੂਈ ਸਬਾਈ ਆ।
ਥਣ ਦੇ ਕਿਹੋ ਜਿਹਾ ਕੱਢਿਆ, ਸੌ ਵਰਗਾ ਲਾਲ ਲਾਲ।
ਤੇ ਥਣ ਦੇਖੋ ਕਿਆ ਪਤਾ, ਜਮਾ ਦੋ ਹਜ਼ਾਰ ਦੇ ਨੋਟ ਵਰਗਾ ਜਮਾ ਗੁਲਾਬੀ ਗੁਲਾਬੀ ਤੇ ਮੋਟਾ ਮੋਟਾ ਸਾਫ ਸੁਥਰਾ ਚੋਣ ਆ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।